ਅੱਜ ਆਪਾਂ ਬਣਾਈ ਆ ਬੇਸਨ ਦੀ ਭੁਰਜੀ। ਬੇਸਨ ਦੀ ਭੁਰਜੀ ਬਹੁਤ ਹੀ ਟੇਸਟੀ ਬਣਦੀ ਆ, ਤੁਸੀਂ ਵੀ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। ਆਜੋ ਆਪਾਂ ਵੀਡੀਓ ਨੂੰ ਸਟਾਰਟ ਕਰੀਏ। ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਊਗੀ, ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ ਤੋਂ ਵੀ ਸਵਾਦ ਬੇਸਨ ਦੀ ਭੁਰਜੀ। ਬੇਸਨ ਦੀ ਭੁਰਜੀ ਬਣਾਉਣ ਲਈ ਆਪਾਂ ਇੱਥੇ ਤਿੰਨ ਪਿਆਜ਼ ਲੈ ਲਏ ਆ, ਦੋ ਆਪਾਂ ਟਮਾਟਰ ਲੈ ਲਏ ਆ ਤੇ ਆਪਾਂ ਲਸਣ ਕੁੱਟ ਲਿਆ। ਇਹਨਾਂ ਨੂੰ ਹੁਣ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ ਤੇ ਟਮਾਟਰ ਆਪਾਂ ਕੱਟ ਕਰ ਲਏ ਆ ਤੇ ਹੁਣ ਆਪਾਂ ਘੋਲਾਂਗੇ ਬੇਸਣ। ਬੇਸਣ ਦੀ ਆਪਾਂ ਅੱਧੀ ਕੌਲੀ ਲੈ ਲਈ ਆ, ਇੱਕ ਕੌਲੀ ਆਪਾਂ ਪਾਣੀ ਦੀ ਲਈ ਆ। ਆਪਾਂ ਇਹਨੂੰ ਥੋੜਾ ਥੋੜਾ ਕਰਕੇ ਪਾਣੀ ਪਾ ਕੇ ਘੋਲਣਾ, ਇੱਕੋ ਵਾਰੀ ਸਾਰਾ ਪਾਣੀ ਨਹੀਂ ਪਾਉਣਾ। ਬੇਸਣ ਨੂੰ ਤੁਸੀਂ ਛਾਣ ਕੇ ਹੀ ਲੈਣਾ ਤਾਂ ਕਿ ਇਹਦੇ ਵਿੱਚ ਗੁਲਟੀਆਂ ਨਾ ਬਣਨ। ਥੋੜਾ ਜਿਹਾ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਵਾਂਗੇ। ਬੇਕਿੰਗ ਪਾਊਡਰ ਤੁਸੀਂ ਜ਼ਰੂਰ ਪਾਉਣਾ ਤਾਂ ਕਿ ਆਪਣਾ ਬੇਸਣ ਫੁੱਲ ਜਾਵੇ ਤੇ ਆਪਣੀ ਸਬਜ਼ੀ ਵਧੀਆ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀਰਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਮੀਡੀਅਮ ਮੀਡੀਅਮ ਗੈਸ ਤੇ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਤੁਸੀਂ ਸਬਜ਼ੀ ਵਿੱਚ ਜ਼ਰੂਰ ਪਾਉਣਾ ਤਾਂ ਕਿ ਆਪਣੀ ਸਬਜ਼ੀ ਦਾ ਟੇਸਟ ਵਧੀਆ ਆ ਸਕੇ। ਪਿਆਜ਼ ਆਪਣਾ ਬਰਾਊਨ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਚਮਚਾ ਚਮਚਾ ਨਮਕ, ਥੋੜੀ ਜਿਹੀ ਹਲਦੀ ਤੇ ਲਾਲ ਮਿਰਚ। ਇਹਦੇ ਵਿੱਚ ਆਪਾਂ ਬਹੁਤ ਜ਼ਿਆਦਾ ਮਸਾਲੇ ਨਹੀਂ ਪਾਉਣੇ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਕੱਜ ਦੇਣਾ, ਉੱਪਰੋਂ ਢੱਕ ਦੇਵਾਂਗੇ। ਇਸ ਨੂੰ ਆਪਾਂ ਹਿਲਾਉਣਾ ਨਹੀਂ ਦੋ ਤਿੰਨ ਮਿੰਟ ਵਾਸਤੇ। ਤਿੰਨ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਸਬਜ਼ੀ ਨੂੰ ਹਿਲਾ ਦੇਵਾਂਗੇ। ਇਸ ਤਰ੍ਹਾਂ ਸਾਰੀ ਸਬਜ਼ੀ ਨੂੰ ਮਿਕਸ ਕਰ ਲੈਣਾ। ਇਹਨੂੰ ਸਾਰੀ ਸਬਜ਼ੀ ਨੂੰ ਮਿਕਸ ਕਰ ਲੈਣਾ। ਇਸ ਨੂੰ ਬਿਲਕੁਲ ਹੀ ਸਲੋ ਗੈਸ ਤੇ ਪੱਕਣ ਦੇਵਾਂਗੇ। ਦੀ ਭੁਰਜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਇਸ ਭੁਰਜੀ ਨੂੰ ਜ਼ਰੂਰ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।